ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਬਾਬਾ ਜੀ ਚੱਕਰ ਰਹਿੰਦੇ ਸਨ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਅਵਤਾਰ ਦਿਹਾੜੇ ਨੂੰ ਬੜੀ ਪਿੰਡ ਦੇ ਨਗਰ ਨੇ ਸਹਿਯੋਗ ਦੇ ਕੇ ਬੜੀ ਚੜ੍ਹਦੀ ਕਲਾ ਦੇ ਵਿੱਚ ਗੁਰਦੁਆਰਾ ਗੁਰੂਸਰ ਸਾਹਿਬ ਵਿਖੇ ਮਨਾਉਣਾ ਕੀਤਾ, ਜਿੱਥੇ ਸੰਤ ਗਿਆਨੀ ਸੰਪੂਰਨ ਸਿੰਘ ਜੀ ਰਹਿੰਦੇ ਸਨ, ਉਹਨਾਂ ਦੇ ਕੋਲ ਹੀ ਸੰਤ ਬਾਬਾ ਬਲਵੰਤ ਸਿੰਘ ਜੀ ਰਹਿੰਦੇ ਨੇ। ਉਦੋਂ ਦੂਜੇ ਦਿਨ ਬਾਬਾ ਜੀਆਂ ਦੇ ਮਿੱਤਰ ਪਿਆਰੇ ਸੰਤ ਕਰਤਾਰ ਸਿੰਘ ਜੀ ਲੋਪੋਂ ਵਾਲੇ, ਜਿਨ੍ਹਾਂ ਦੇ ਨਾਲ ਮਹੀਨਾ ਮਹੀਨਾ ਸਮਾਧੀਆਂ ਲਾ ਕੇ ਪਰਮੇਸ਼ਰ ਦੇ ਰੰਗਾਂ ਵਿੱਚ ਰੰਗੇ ਸਾਰੀ ਸਾਰੀ ਰਾਤ ਸਾਰਾ ਸਾਰਾ ਦਿਨ ਬੈਠੇ ਰਹਿੰਦੇ ਸੀ। ਉਹਨਾਂ ਦਾ ਸਮਾਂ ਹੋਇਆ, ਉਹ ਇੱਕ ਦਿਨ ਚੱਕਰ ਆ ਕੇ ਸੰਤ ਬਾਬਾ ਬਲਵੰਤ ਸਿੰਘ ਜੀ ਦੇ ਨਾਲ ਬਹੁਤ ਵਿਚਾਰਾਂ ਕਰਦੇ ਰਹੇ। ਵਿਚਾਰਾਂ ਕਰਨ ਤੋਂ ਬਾਅਦ ਸੰਤ ਕਰਤਾਰ ਸਿੰਘ ਜੀ ਕਹਿਣ ਲੱਗੇ, ਇੱਕ ਵਾਰੀ ਤੁਹਾਨੂੰ ਕਿਤੇ ਲੈ ਕੇ ਜਾਣਾ, ਜੇ ਤੁਸੀਂ ਅੱਜ ਚੱਲੋ ਚਾਹੇ ਮੇਰੇ ਨਾਲ ਕੱਲ੍ਹ ਨੂੰ ਚੱਲੋ, ਪਰ ਜਾ ਕੇ ਆਉਣਾ ਜ਼ਰੂਰ। ਸੰਤ ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਦੇਖੋ ਇੱਥੇ ਮੈਂ ਸੰਤ ਗਿਆਨੀ ਸੰਪੂਰਨ ਸਿੰਘ ਜੀ ਦੇ ਕੋਲ ਹੀ ਰਹਿਣਾ, ਇਹਨਾਂ ਤੋਂ ਆਗਿਆ ਲੈਣੀ ਜ਼ਰੂਰੀ ਹੈ। ਚਲੋ ਨਾਲੇ ਇਹਨਾਂ ਨੂੰ ਮਿਲ ਲਵੋ ਤੁਸੀਂ, ਨਾਲੇ ਆਪਾਂ ਉੱਥੇ ਬੇਨਤੀ ਕਰ ਲਵਾਂਗੇ। ਇਸ ਤਰ੍ਹਾਂ ਉਹਦੇ ਕਮਰੇ 'ਚੋਂ ਉੱਠ ਕੇ ਸੰਤ ਗਿਆਨੀ ਸੰਪੂਰਨ ਸਿੰਘ ਜੀ ਦੇ ਕਮਰੇ ਵਿੱਚ ਚਲੇ ਜਾਂਦੇ ਨੇ। ਗਿਆਨੀ ਜੀ ਆਪਦਾ ਆਨੰਦ ਵਿੱਚ ਬੈਠੇ ਗ੍ਰੰਥੀ ਕਿਸੇ ਦੀ ਵਿਚਾਰ ਕਰ ਰਹੇ ਸੀ। ਜਾ ਕੇ ਫਤਿਹ ਬੁਲਾਈ, ਫਤਿਹ ਬੁਲਾ ਕੇ ਬੈਠ ਗਏ। ਪੁੱਛਿਆ, ਜਥੇਦਾਰ ਜੀ, ਇਹ ਸੰਤ ਕਿੱਥੋਂ ਆਏ ਨੇ? ਸੰਤ ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਬਾਬਾ ਜੀ ਨੇੜਿਓਂ ਹੀ ਨੇ, ਪਿੰਡ ਲੋਪੋ ਤੋਂ ਨੇ ਸੰਤ ਕਰਤਾਰ ਸਿੰਘ ਜੀ। ਇਹਨਾਂ ਨਾਲ ਵੀ ਅਸੀਂ ਕਾਫੀ ਸਮਾਂ ਆਨੰਦ ਮਾਣਿਆ, ਅਸੀਂ ਮਹੀਨਾ ਮਹੀਨਾ ਇਕੱਠੇ ਰਹਿੰਦੇ ਰਹੇ ਹਾਂ। ਅੱਛਾ ਭਾਈ, ਚੰਗੀ ਗੱਲ ਹੈ। ਗਿਆਨੀ ਸੰਪੂਰਨ ਸਿੰਘ ਜੀ ਕਹਿੰਦੇ, ਗਿਆਨੀ ਸੰਪੂਰਨ ਸਿੰਘ ਜੀ ਨੇ ਬਹੁਤ ਪਿਆਰ ਦੇ ਨਾਲ ਬਹੁਤ ਗੱਲਾਂ ਬਾਤਾਂ ਕਰਦੇ ਰਹੇ। ਕਰਨ ਤੋਂ ਬਾਅਦ ਬਾਬਾ ਜੀ ਫਿਰ ਕਹਿਣ ਲੱਗੇ, ਸੰਤ ਕਰਤਾਰ ਸਿੰਘ ਜੀ ਕਹਿੰਦੇ, ਸੰਤ ਜੀ ਬੇਨਤੀ ਹੈ, ਅਸੀਂ ਸੰਤ ਬਲਵੰਤ ਸਿੰਘ ਜੀ ਨੂੰ ਨਾਲ ਲੈ ਕੇ ਜਾਣਾ, ਕਿਸੇ ਪਾਸੇ ਜਾ ਕੇ ਆਉਣਾ, ਸਾਨੂੰ 2 ਦਿਨ ਦੀ ਛੁੱਟੀ ਦੇ ਦਿਓ। 2 ਦਿਨ ਤੋਂ ਬਾਅਦ ਮੈਂ ਇਹਨਾਂ ਨੂੰ ਇੱਥੇ ਛੱਡ ਜੂੰਗਾ, ਇੰਨੀ ਕਿਰਪਾ ਕਰ ਦਿਓ। ਸੰਤ ਗਿਆਨੀ ਸਪੂਨ ਸਿੰਘ ਜੀ ਕਹਿਣ ਲੱਗੇ, ਦੇਖੋ ਸੰਤ ਕਰਤਾਰ ਸਿੰਘ ਜੀ, ਗੱਲ ਇਹ ਹੈ, ਅਸੀਂ ਹੁਣ ਜਿਹੜਾ ਅਸਥਾਨ ਦੀ ਸਾਰੀ ਜ਼ਿੰਮੇਵਾਰੀ ਹੈ ਉਹ ਇਹਨਾਂ ਦੀ ਹੈ। ਇਹਨਾਂ ਨੇ ਕਿਸੇ ਪਾਸੇ ਜਾਣਾ ਹੈ ਨਾ ਜਾਣਾ, ਉਹ ਇਹਨਾਂ ਦੀ ਮਰਜ਼ੀ ਹੈ। ਇਹਨਾਂ ਦੇ ਨਾਲ ਤੁਸੀਂ ਵਿਚਾਰ ਕਰੋ, ਜਿੱਥੇ ਵੀ ਇਹਨਾਂ ਦੇ ਦਿੱਤੇ ਹੋਏ ਨੇ ਪ੍ਰੋਗਰਾਮ, ਉਹ ਪ੍ਰੋਗਰਾਮਾਂ ਦੇ ਵਿੱਚ ਨਾ ਕੋਈ ਫਰਕ ਪਵੇ, ਜਾਂ ਤਾਂ ਜਿੱਥੇ ਮਰਜ਼ੀ ਹੋਣ ਇਹ, ਇਹਨਾਂ ਦੀ ਮਰਜ਼ੀ ਹੈ ਕਿਤੇ ਜਾਏ ਆਉਣ, ਅਸੀਂ ਇਹਨਾਂ ਨੂੰ ਰੋਕਦੇ ਨਹੀਂ ਹੈਗੇ। ਇਸ ਕਰਕੇ ਅਸੀਂ ਤੁਹਾਨੂੰ ਇਹੀ ਕਹਿੰਦੇ ਹਾਂ ਵੀ ਜਿਹੜੀ ਵਿਚਾਰ ਹੈ ਉਹ ਤੁਸੀਂ ਸਹੀ ਰੱਖਿਓ। ਇਸ ਤਰ੍ਹਾਂ ਸੰਤ ਕਰਤਾਰ ਸਿੰਘ ਜੀ ਨੇ ਜਦੋਂ ਫੇਰ ਬੇਨਤੀ ਕੀਤੀ, ਤੁਸੀਂ ਫਿਕਰ ਨਾ ਕਰੋ, ਮੈਂ ਇਹਨਾਂ ਨੂੰ ਇੱਥੇ ਤੁਹਾਡੇ ਕੋਲੇ ਛੱਡ ਕੇ ਜਾਊਂ। ਇਸ ਤਰ੍ਹਾਂ ਸੰਤ ਕਰਤਾਰ ਸਿੰਘ ਜੀ ਨੇ ਗਿਆਨੀ ਸੰਪੂਰਨ ਸਿੰਘ ਜੀ ਨੂੰ ਬੇਨਤੀ ਕੀਤੀ। ਸੰਤ ਬਲਵੰਤ ਸਿੰਘ ਜੀ ਕਹਿਣ ਲੱਗੇ, ਗਿਆਨੀ ਜੀ ਤੁਸੀਂ ਕੋਈ ਫਿਕਰ ਨਾ ਕਰੋ, ਜਿਹੜਾ ਆਪਾਂ ਕਿਸੇ ਨੂੰ ਸਮਾਂ ਦਿੱਤਾ ਹੈ ਉਹਦੀ ਜਦ ਤੁਸੀਂ ਮੈਨੂੰ ਜ਼ਿੰਮੇਵਾਰੀ ਸੰਭਾਲੀ ਹੈ, ਮੈਂ ਉਹ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਦੇ ਨਾਲ ਜ਼ਿੰਮੇਵਾਰੀ ਨਿਭਾਊਂਗਾ। ਤੁਸੀਂ ਉਹਦਾ ਕੋਈ ਫਿਕਰ ਨਾ ਕਰੋ, ਮੈਂ ਚਾਹੇ ਕਿਤੇ ਵੀ ਜਾਵਾਂ, ਕੋਈ ਵੀ ਪ੍ਰੋਗਰਾਮ ਆ, ਉਦੋਂ ਪਹਿਲਾਂ ਤੁਹਾਡੇ ਕੋਲੇ ਹਾਜ਼ਰ ਹੋਊਂਗਾ। ਮੈਂ ਕਹਿ ਕੇ ਸੰਤ ਗਿਆਨੀ ਸੰਪੂਰਨ ਸਿੰਘ ਜੀ ਕਹਿੰਦੇ, ਠੀਕ ਹੈ, ਫਿਰ ਤੁਸੀਂ ਅੰਮ੍ਰਿਤ ਵੇਲੇ ਚਲੇ ਜਾਇਓ, ਜਿਹੜਾ ਬਿਲਾਸਪੁਰ ਆਪਾਂ ਨੰਬਰਦਾਰ ਦੇ ਘਰੇ ਵਿਖੇ ਅਖੰਡ ਪਾਠ ਕਰਨਾ, ਅੱਜ 4 ਦਿਨ ਨੇ, ਉਹ ਦਿਨ ਤੋਂ ਪਹਿਲਾਂ ਪਹਿਲਾਂ ਤੁਸੀਂ ਕਿਤੇ ਜਾਇਓ, ਆ ਕੇ ਸਾਰੇ ਸਿੰਘਾਂ ਦਾ ਜਥਾ ਤੁਸੀਂ ਲੈ ਕੇ ਜਾਣਾ ਹੈ। ਸਾਨੂੰ ਕੋਈ ਘਰੇਲੂ ਕੰਮ ਹੈ, ਅਸੀਂ ਕੱਲ੍ਹ ਨੂੰ ਇੱਥੋਂ ਚਲੇ ਜਾਣਾ ਹੈ, ਤੁਸੀਂ ਇਹ ਸੰਭਾਲ ਲੈਣੀ ਹੈ ਸਾਰੀ ਡਿਊਟੀ, ਤੁਸੀਂ ਆਪ ਹੀ ਸਾਰੇ ਸਿੰਘਾਂ ਨੂੰ ਮਿਲ ਕੇ ਇਹ ਪ੍ਰੋਗਰਾਮ ਦੇਣਾ। ਐਂ ਕਹਿ ਕੇ ਸੰਤ ਕਰਤਾਰ ਸਿੰਘ ਜੀ, ਸੰਤ ਬਾਬਾ ਬਲਵੰਤ ਸਿੰਘ ਜੀ ਫਤਿਹ ਬੁਲਾ ਕੇ ਗਿਆਨੀ ਜੀਆਂ ਕੋਲੋਂ ਉੱਠ ਖੜ੍ਹੇ, ਆ ਕੇ ਬਾਹਰ ਵਿਚਾਰ ਕਰ ਲਈ। ਠੀਕ ਹੈ, ਸੰਤ ਬਲਵੰਤ ਸਿੰਘ ਜੀ ਕਹਿੰਦੇ ਕਰਤਾਰ ਸਿੰਘ ਜੀ, ਤੁਸੀਂ ਬਾਬਾ ਜੀ ਫਿਕਰ ਨਾ ਕਰੋ, ਅਸੀਂ ਤੁਹਾਡੇ ਕੋਲੇ 4 ਵਜੇ ਨੂੰ ਪਹੁੰਚ ਜਾਵਾਂਗੇ ਅੰਮ੍ਰਿਤ ਵੇਲੇ। ਇਹ ਕਹਿ ਕੇ ਸੰਤ ਕਰਤਾਰ ਸਿੰਘ ਜੀ ਲੋਪੋਂ ਨੂੰ ਚਲੇ ਗਏ। ਬਾਬਾ ਜੀ ਆਪਦੀ ਡਿਊਟੀ ਕਰਨ ਲੱਗ ਗਏ। ਸ਼ਾਮ ਨੂੰ ਗਿਆਨੀ ਜੀ ਨਾਲ ਕਥਾ ਕਰਾਈ, ਫਿਰ ਉਹ ਤੋਂ ਬਾਅਦ ਨਿਤਨੇਮ ਕੀਰਤਨ ਆਰਤੀ ਦਾ, ਫਿਰ ਉਸ ਤੋਂ ਉਪਰੰਤ ਫਿਰ ਸਾਰੀ ਸਫਾਈ ਕਰਕੇ ਦਰਬਾਰ ਦੀ, ਤੇ ਬਾਬਾ ਜੀ ਬਾਹਰ ਆ ਕੇ ਜਲ ਪਾਣੀ ਛਕਿਆ ਲੰਗਰ ਵਿੱਚੋਂ, ਫਿਰ ਆਪਦੇ ਬਾਹਰ ਨੂੰ ਚਲੇ ਗਏ। ਇਸ ਤਰ੍ਹਾਂ ਸੰਤ ਬਾਬਾ ਬਲਵੰਤ ਸਿੰਘ ਜੀ ਸ਼ਾਮ ਨੂੰ ਆ ਕੇ ਥੋੜ੍ਹਾ ਆਰਾਮ ਕਰਦੇ, ਥੋੜ੍ਹਾ ਆਰਾਮ ਤੋਂ ਬਾਅਦ ਫਿਰ ਸਮਾਧੀ ਲਾ ਲੈਂਦੇ। ਸਮਾਧੀ ਲਾ ਕੇ ਫਿਰ ਅੱਧੀ ਰਾਤ ਤੋਂ ਬਾਅਦ ਕਦੇ 12:30, ਕਦੇ 1, ਇੱਥੇ ਉਹਨਾਂ ਨੇ ਇਸ਼ਨਾਨ ਕਰ ਲੈਣਾ। ਬਸ ਉੱਠ ਕੇ ਇਸ਼ਨਾਨ ਬਾਹਰ ਅੰਦਰ ਜਾ ਕੇ ਆ ਕੇ ਕਰ ਲਿਆ, ਕਰਕੇ ਨਿਤਨੇਮ ਕਰਨ ਲੱਗ ਗਏ। ਨਿਤਨੇਮ ਕਰਨ ਤੋਂ ਉਪਰੰਤ ਜਦ ਨੂੰ ਲਾਂਗਰੀ ਸਿੰਘ ਉੱਠ ਖੜ੍ਹੇ, ਉੱਠ ਕੇ ਉਹਨਾਂ ਨੇ ਚਾਹ ਪਾਣੀ ਤਿਆਰ ਕਰ ਲਿਆ। ਬਾਬਾ ਜੀ ਆਸਣ ਤੋਂ ਉੱਠ ਕੇ ਜਲ ਪਾਣੀ ਛਕਿਆ। ਜਲ ਪਾਣੀ ਛਕ ਕੇ ਬਾਬਾ ਜੀ ਨੇ ਹਜੇ ਦਰਬਾਰ ਸਾਹਿਬ ਅਜੇ ਗ੍ਰੰਥੀ ਨੇ ਖੋਲ੍ਹਿਆ ਨਹੀਂ ਸੀ ਅਜੇ। ਬਾਬਾ ਜੀ ਇਸ ਵਾਸਤੇ ਹੀ ਆਪਦਾ ਰਾਮ ਰਾਮ ਕਰਦੇ ਲੋਪੋਂ ਨੂੰ ਤੁਰ ਗਏ। ਬਾਬਾ ਜੀ 4 ਵਜੇ ਨੂੰ ਲੋਪੋਂ ਪਹੁੰਚ ਗਏ ਸੰਤ ਕਰਤਾਰ ਸਿੰਘ ਜੀ ਕੋਲੇ। ਉੱਥੇ ਜਾ ਕੇ ਬਸ ਸੰਤ ਕਰਤਾਰ ਸਿੰਘ ਜੀ ਤਿਆਰ ਸੀ। ਪੁੱਛਿਆ, ਜੇ ਚਾਹ ਪਾਣੀ ਪੀਣਾ ਹੈ ਤਾਂ ਬਣਾ ਲੈਂਦੇ ਹਾਂ, ਜੇ ਨਹੀਂ ਛਕਣਾ ਤਾਂ ਚਲੋ। ਬਾਬਾ ਜੀ ਕਹਿੰਦੇ ਅਸੀਂ ਛਕ ਕੇ ਆਏ ਹਾਂ, ਹੁਣ ਕੋਈ ਲੋੜ ਨਹੀਂ। ਉੱਥੋਂ ਚੱਲ ਪਏ, ਉੱਥੋਂ ਸਿੱਧੇ ਪਹਿਲਾਂ ਬਿਲਾਸਪੁਰ ਨੂੰ ਗਏ। ਬਿਲਾਸਪੁਰ ਤੋਂ ਹੁੰਦੇ ਹੋਏ ਨੰਗਲ ਦੇ ਵਿੱਚ ਹੀ ਨਿਹਾਲ ਸਿੰਘ ਪਹੁੰਚ ਜਾਂਦੇ ਨੇ। ਨਿਹਾਲ ਸਿੰਘ ਵਾਲੇ ਪਹੁੰਚ ਕੇ ਉੱਥੋਂ ਕੋਈ ਕੋਈ ਟਾਂਗਾ ਚੱਲਦਾ ਹੁੰਦਾ ਬਾਘੇ ਪੁਰਾਣੇ ਨੂੰ, ਉੱਥੋਂ ਬਾਘੇ ਪੁਰਾਣੇ ਨੂੰ ਚਲੇ ਗਏ ਟਾਂਗੇ 'ਚ ਬੈਠ ਕੇ। ਉੱਥੋਂ ਉਤਰੇ, ਉੱਥੋਂ ਕੋਈ ਕੋਈ ਬੱਸ ਫਰੀਦਕੋਟ ਨੂੰ ਚੱਲਦੀ ਸੀ, ਉੱਥੋਂ ਫਿਰ ਬੱਸਾਂ ਦੇ ਵਿੱਚ ਚੜ੍ਹ ਕੇ ਫਰੀਦਕੋਟ ਚਲੇ ਗਏ। ਫਰੀਦਕੋਟ ਤੋਂ ਫਿਰ ਪੈਦਲ ਚਾਲੇ ਮਾਰਤੇ।
ਐ ਪਿੰਡਾਂ ਦੇ ਵਿੱਚ ਹੀ ਹੁੰਦੇ ਹੁੰਦੇ ਝੰਬੈਲ ਵਾਲੀ ਦੇ ਵਿੱਚ ਹੀ ਹੁੰਦੇ ਹੋਏ ਮੁਕਤਸਰ ਸਾਹਿਬ ਪਹੁੰਚ ਗਏ। ਉੱਥੇ ਪਹੁੰਚ ਕੇ ਆਰਾਮ ਕੀਤਾ ਥੋੜ੍ਹਾ, ਫਿਰ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਫਿਰ ਦਰਬਾਰ ਸਾਹਿਬ 'ਚ ਗਏ। ਪਹਿਲਾਂ ਸਾਰੀ ਨਮਸਕਾਰ ਕੀਤੀ। ਨਮਸਕਾਰ ਕਰਕੇ ਉਸ 'ਤੇ ਬੈਠ ਕੇ ਕੀਰਤਨ ਹੋਣ ਲੱਗ ਗਿਆ। ਕੀਰਤਨ ਸੁਣਿਆ। ਕੀਰਤਨ ਤੋਂ ਬਾਅਦ ਉੱਠ ਕੇ ਰਹਿਰਾਸ ਦਾ ਪਾਠ ਸ਼ੁਰੂ ਹੋ ਗਿਆ। ਲੰਗਰ ਵਿੱਚ ਆ ਕੇ ਜਲ ਪਾਣੀ ਛਕਿਆ। ਜਲ ਪਾਣੀ ਛਕ ਕੇ ਲੰਗਰ ਦੇ ਵਿੱਚੋਂ ਫਿਰ ਉਤੋਂ ਸੇਵਾਦਾਰ ਨੂੰ ਕਿਹਾ, ਭਾਈ ਅਸੀਂ ਇੱਥੇ ਰਾਤ ਕੱਟਣੀ ਹੈ। ਕਹਿੰਦੇ ਠੀਕ ਆ ਬਾਬਾ ਜੀ, ਆ ਜਾਓ, ਕਮਰਾ ਲੈਣਾ ਕਮਰਾ ਲੈ ਲਓ, ਜੇ ਬਾਹਰ ਬਰਾਂਡੇ 'ਚ ਪੈਣਾ ਇਹ ਤੁਹਾਡੀ ਮਰਜ਼ੀ ਹੈ। ਉੱਥੇ ਉਹਨਾਂ ਨੇ ਤੱਪੜ ਸਿੱਟਤਾ ਬਰਾਂਡੇ 'ਚ ਤੇ ਦੋ ਬਿਸਤਰੇ ਲਾਤੇ, ਉੱਥੇ ਬੈਠ ਕੇ ਦਰੀਆਂ ਵਿਛਾ ਕੇ ਉੱਤੇ ਨੂੰ ਉਹਨਾਂ ਨੇ ਖੇਸ ਦੇ ਦਿੱਤੇ। ਚਲੋ ਉੱਥੇ ਆਨੰਦ 'ਚ ਕੁਛ ਆਰਾਮ ਕੀਤਾ। ਆਰਾਮ ਕਰਨ ਤੋਂ ਬਾਅਦ ਦੋਨਾਂ ਹੀ ਸਾਧੂਆਂ ਨੇ ਚੌਂਕੜੇ ਮਾਰ ਕੇ ਫੇਰ ਪਰਮੇਸ਼ਰ ਦੀ ਬੰਦਗੀ ਕਰਨ ਲੱਗੇ। ਉਹੀ ਅੱਧੀ ਰਾਤ ਤੋਂ ਬਾਅਦ ਉੱਠ ਕੇ ਬਾਬਾ ਜੀ ਨੇ ਤਾਂ ਇਸ਼ਨਾਨ ਕਰਨਾ ਹੁੰਦਾ ਸੀ। ਉੱਠਣ ਤੋਂ ਪਹਿਲਾਂ ਇੱਕ ਉੱਥੇ ਕੌਤਕ ਹੋਇਆ। ਬਾਬਾ ਜੀ ਕਹਿੰਦੇ ਸਾਡਾ ਉੱਠਣ ਦਾ ਸਮਾਂ ਹੋ ਗਿਆ ਜਦੋਂ, ਉਦੋਂ ਨਾ ਅਸੀਂ ਸੁੱਤੇ ਸੀ, ਨਾ ਅਸੀਂ ਸਾਡਾ ਦਿਮਾਗ ਇਹ ਖੜਕਾ ਜੇ ਵੱਲ ਨੂੰ ਗਿਆ। ਜਦੋਂ ਅਸੀਂ ਨੇਤਰ ਖੋਲ੍ਹੇ ਤਾਂ ਸਾਹਮਣੇ ਕੀ ਦੇਖਦੇ ਹਾਂ? ਘੋੜਿਆਂ 'ਤੇ ਚੜ੍ਹੇ ਹੋਏ ਨੇ ਸਿੰਘ, ਐ ਉੱਥੋਂ ਸਰੋਵਰ ਦੇ ਪਰਿਕਰਮਾ ਦੇ ਵਿੱਚੋਂ ਬਾਹਰ ਨੂੰ ਜਾ ਰਹੇ ਨੇ ਤੇ ਉਹਨਾਂ ਦੀ ਗਿਣਤੀ ਨਹੀਂ ਹੈ ਕੀਤੀ। ਕਾਫੀ ਸਿੰਘ ਸੀਗੇ ਤੇ ਉਹਨਾਂ ਦੇ ਵਿੱਚ ਹੀ ਮੈਨੂੰ ਝਲਕ ਜਿਹੀ ਪਈ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਹੀ ਹੁੰਦੇ ਨੇ। ਇਹੋ ਜਿਹੇ ਕੌਤਕ ਦੇਖ ਕੇ ਕਹਿੰਦੇ ਐਸਾ ਆਨੰਦ ਬਣ ਗਿਆ, ਕਹਿੰਦੇ ਇਸ਼ਨਾਨ ਕਰਨਾ ਭੁੱਲ ਭੱਲ ਗਏ। ਆਨੰਦ ਵਿੱਚ ਹੀ ਫੇਰ ਸਮਾਧੀ ਲਾ ਕੇ ਬੈਠ ਗਏ ਸੀ। ਜਾਂ ਫਿਰ ਸੰਤ ਕਰਤਾਰ ਸਿੰਘ ਜੀ ਉੱਠ ਕੇ ਜਦੋਂ ਦਰਬਾਰ ਸਾਹਿਬ ਦੇ ਵਿੱਚ ਨਗਾਰਾ ਖੜਕਾਇਆ ਤੇ ਉੱਠ ਕੇ ਕਹਿੰਦੇ, ਬਾਬਾ ਜੀ ਅੱਜ ਤੁਸੀਂ ਇਸ਼ਨਾਨ ਨਹੀਂ ਕੀਤਾ, ਤੁਸੀਂ ਤਾਂ ਅੱਧੀ ਰਾਤ ਉੱਠਣ ਸਾਰ ਪਹਿਲਾਂ ਇਸ਼ਨਾਨ ਕਰਦੇ ਹੋ।
ਬਾਬਾ ਜੀ ਹੌਲੀ ਹੌਲੀ ਫਿਰ ਬੋਲੇ, ਕਹਿੰਦੇ ਅੱਜ ਸੰਤ ਕਰਤਾਰ ਜੀ ਮਨ ਹੀ ਨਹੀਂ ਕੀਤਾ, ਅੱਜ ਇੱਕ ਹੋਰ ਨਵਾਂ ਹੀ ਕੌਤਕ ਦੇਖਿਆ ਸੀ। ਬਸ ਇਹ ਕੌਤਕ ਨੇ ਤਾਂ ਸਾਨੂੰ ਇੱਥੇ ਐਸਾ ਆਨੰਦ ਵਰਤਾ ਦਿੱਤਾ, ਸਾਨੂੰ ਇਹ ਦੁਨੀਆ ਬਸ ਚੰਗੀ ਨਹੀਂ ਹੁਣ ਦੀਂਹਦੀ। ਅਸੀਂ ਬਸ ਐਂ ਲੱਗਦਾ ਵੀ ਹੁਣ ਇੱਥੇ ਹੀ ਸਮਾਧੀਆਂ ਲਾ ਕੇ ਬੈਠੇ ਰਹੀਏ। ਸੰਤਾਂ ਨੇ ਹੌਲੀ ਹੌਲੀ ਕਹਿ ਕੂ ਕੇ ਇਸ਼ਨਾਨ ਕਰਾਤਾ। ਇਸ਼ਨਾਨ ਕਰਨ ਤੋਂ ਬਾਅਦ ਦਰਬਾਰ ਸਾਹਿਬ 'ਚ ਨਮਸਕਾਰ ਕਰਨ ਚਲੇ ਗਏ। ਉਹ ਆ ਕੇ ਚਾਹ ਛਕ ਕੇ, ਜਲ ਪਾਣੀ ਛਕ ਕੇ ਸੰਤ ਬਾਬਾ ਬਲਵੰਤ ਸਿੰਘ ਜੀ ਕਹਿੰਦੇ ਅਸੀਂ ਨਹੀਂ ਜਾਣਾ ਇੱਥੋਂ, ਅਸੀਂ ਤਾਂ ਇੱਥੇ ਹੀ ਰਹਿਣਾ ਬਸ। ਅਸੀਂ ਹੋਰ ਕਿਤੇ ਜਾਣ ਨੂੰ ਸਾਡਾ ਮਨ ਹੀ ਨਹੀਂ ਹੈਗਾ ਵੀ ਅਸੀਂ ਕਿੱਥੇ ਜਾਣਾ, ਨਾ ਸਾਨੂੰ ਲੋੜ ਹੈ। ਇਹ ਤਾਂ ਜਿਸ ਚੀਜ਼ ਦੀ ਲੋੜ ਸੀ ਉਹ ਅੱਜ ਸਾਨੂੰ ਇੱਥੇ ਪ੍ਰਾਪਤ ਹੋ ਗਈ, ਅਸੀਂ ਕਿਤੇ ਨਹੀਂ ਜਾਣਾ ਹੈਗਾ। ਜਵਾਬ ਦੇ ਕੇ ਆਪਦਾ ਉੱਥੇ ਹੀ ਦਰਖਤ ਥੱਲੇ ਬੈਠ ਗਏ। ਸੰਤ ਕਰਤਾਰ ਸਿੰਘ ਜੀ ਪਿਆਰੇ ਮਿੰਨਤਾਂ ਕਰਦੇ ਨੇ, ਬਾਬਾ ਜੀ ਮੈਂ ਤੁਹਾਨੂੰ ਉੱਥੋਂ ਲੈ ਕੇ ਆਇਆ ਮੰਗ ਕੇ, ਤੁਸੀਂ ਮੇਰੀ ਬੇਨਤੀ ਮੰਨੋ, ਇੱਕ ਵਾਰੀ ਉੱਥੇ ਚਲੋ, ਉਸ ਤੋਂ ਬਾਅਦ ਜਿੱਥੇ ਮਰਜ਼ੀ ਆ ਜਿਓ, ਚਾਹੇ ਇੱਥੇ ਆ ਜਿਓ, ਜਿੱਥੇ ਤੁਹਾਡਾ ਮਨ ਕਰੂ ਉੱਥੇ ਰਹੋ। ਇੱਕ ਵਾਰੀ ਹੁਣ ਤੁਸੀਂ ਮੇਰੀ ਬੇਨਤੀ ਮੰਨ ਕੇ ਇੱਥੋਂ ਚੱਕ ਨੂੰ ਚੱਲੋ। ਇਸ ਤਰ੍ਹਾਂ ਬੇਨਤੀਆਂ ਕਰਕੇ ਮੁਕਤਸਰ ਤੋਂ ਬਾਬਾ ਜੀ ਨੂੰ ਫੇਰ ਸੰਤ ਕਰਤਾਰ ਸਿੰਘ ਦੀ ਨਾਲ ਲੈ ਕੇ ਤੁਰ ਪੈਂਦੇ ਨੇ ਉੱਥੋਂ ਫਿਰ ਫਰੀਦਕੋਟ ਨੂੰ। ਇਸ ਤਰ੍ਹਾਂ ਹੌਲੀ ਹੌਲੀ ਬਾਬਾ ਜੀ ਤੁਰੇ ਆਉਂਦੇ ਨੇ, ਨਾਲੇ ਆਪਦੇ ਆਨੰਦ ਵਿੱਚ ਪਰਮੇਸ਼ਰ ਦਾ ਸਿਮਰਨ ਕਰਦੇ ਆਉਂਦੇ ਨੇ। ਉਹ ਅੱਜ ਦੀ ਇਹ ਕਥਾ ਵਿਚਾਰ ਆਪਣੇ ਸਰਵਣ ਕੀਤੀ ਹੈ, ਬਾਕੀ ਕੱਲ੍ਹ ਨੂੰ ਫਿਰ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।